ਨਾ ਮੁੱਖ ਮੰਤਰੀ ਨੂੰ, ਨਾ ਇਹਨਾਂ ਦੇ ਮੰਤਰੀਆਂ ਵਿਧਾਇਕਾਂ ਨੂੰ ਪਿੰਡਾਂ ਦੇ ਵਿੱਚ ਵੜਨ ਦਈਏ। ਜਿੱਥੇ ਕਿਤੇ ਆਉਣਗੇ, ਪਿਛਲੇ ਸਮੇਂ 'ਚ ਵੀ ਇਹ ਰੱਦ ਕਰਕੇ ਭੱਜੇ ਆ, ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿੱਥੇ ਕਿਤੇ ਆਉਣਗੇ ਅਸੀਂ ਖੜੇ ਕਰਕੇ ਸਵਾਲ ਪੁੱਛਾਂਗੇ। ਇਹਨਾਂ ਕੋਲੇ ਸਵਾਲਾਂ ਦੇ ਜਵਾਬ ਹੋਏ, ਅਸੀਂ ਇਹਨਾਂ ਦੇ ਮਾਫੀਆਂ ਮੰਗ ਕੇ ਪੈਰੀਂ ਹੱਥ ਲਾ ਕੇ ਘਰਾਂ ਨੂੰ ਤੁਰ ਜਾਂਗੇ। ਜੇ ਸਾਡੇ ਸਵਾਲਾਂ ਦੇ ਜਵਾਬ ਨਾ ਹੋਏ ਤਾਂ ਲੋਕ ਆਪੇ ਛਿੱਤਰ ਮਾਰਨਗੇ।
ਜਿਹੜੀ ਸਰਕਾਰ ਤੋਂ ਧੌਣ ਤੇ ਗੋਡਾ ਰੱਖ ਕੇ ਅਸੀਂ ਆਪਦੀਆਂ ਮੰਗਾਂ ਮਸਲੇ ਹੱਲ ਕਰਵਾਵਾਂਗੇ, ਜਿਹੜਾ ਅਸੀਂ ਯੁੱਧ ਛੇੜਿਆ ਹੋਇਆ।
ਪੰਜਾਬ ਦਾ ਜਿਹੜਾ ਇਨਕਲਾਬੀ ਵਿਰਸਾ ਹੈਗਾ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ, ਚੂੰ ਕਾਰ ਹਮ ਹੀਲ ਤੇ ਦਰਗੁਜ਼ਸ਼ਤ ਹਲਾਲ ਅਸਤ ਬੁਰਦਨ ਬਸ ਸ਼ਮਸ਼ੀਰ ਦਸਤ। ਉਹ ਕਹਿੰਦੇ ਵੀ ਜਦੋਂ ਤੁਹਾਡੇ ਕੋਲੇ ਹੀਲੇ ਵਸੀਲੇ ਹਾਰ ਜਾਣ ਤਾਂ ਉਦੋਂ ਫਿਰ ਤਲਵਾਰ ਚੁੱਕਣੀ ਜਾਇਜ਼ ਹੈ। ਤੇ ਸਾਨੂੰ ਸਾਡਾ ਲੋਕ ਵੀ ਪਾਸ ਵੀ ਇਹੀ ਗੱਲ ਕਹਿੰਦਾ ਕਿ ਹੱਥ ਜੋੜਨ ਦੇ ਲਈ ਨਹੀਂ, ਦੁਸ਼ਮਣ ਦੀ ਸੰਘੀ ਮਰੋੜਨ ਲਈ ਵੀ ਹੁੰਦੇ ਆ। ਜਿਵੇਂ ਆਪ ਹੀ ਕਹਿੰਦਾ ਹੁੰਦਾ ਸੀ ਮਸ਼ੀਨਾਂ ਦੀ ਚੀਕ ਮਰਵਾ ਦਿੰਦੇ ਲੋਕ, ਲੋੜ ਹੀ ਨਹੀਂ ਸੀ ਇੰਨਾ ਪ੍ਰਚਾਰ ਕਰਨ ਦੀ। ਆਰਾਮ ਨਾਲ ਸੀਐਮ ਸਾਹਿਬ ਆਪਦਾ ਸੈਕਟਰੀਏਟ ਬੈਠਦੇ, ਆਪਦੇ ਸੀਐਮ ਹਾਊਸ ਬੈਠਦੇ, ਉੱਥੋਂ ਬੈਠ ਕੇ ਲੋਕਾਂ ਨੂੰ ਅਪੀਲ ਕਰਦੇ ਪੇਜ ਤੋਂ ਕਿ ਤੁਸੀਂ 3.25 ਸਾਲ ਦੇ ਵਿੱਚ ਜਿਹੜਾ ਅਸੀਂ ਕੰਮ ਕੀਤਾ ਉਹਦੇ ਤੋਂ ਸੰਤੁਸ਼ਟ ਹੋ ਤਾਂ ਸਾਨੂੰ ਵੋਟਾਂ ਪਾਓ, ਤਾਂ ਪਾ ਦਿੰਦੇ। ਜਿਹੜਾ ਉੱਥੇ ਇੰਨਾ ਢਕਵੰਜ ਕੀਤਾ, ਸਾਰੀ ਦਿੱਲੀ ਵਾਲੇ ਉਹ ਜਿਹੜਾ ਇੱਕ ਵਰਗ ਹੈ ਪੂਰੇ ਦਾ ਪੂਰਾ, ਉਹਨੂੰ ਲਿਆ ਕੇ ਪੰਜਾਬ ਦੇ ਵਿੱਚ ਮਤਲਬ ਸੀਐਮ ਦੀ ਧੌਣ ਮਰੋੜ ਕੇ ਉੱਤੇ ਬਿਠਾ ਕੇ ਲਿਆ ਕੇ ਰੱਖਿਆ ਉਹਨਾਂ ਨੂੰ। ਬੇਰੁਜ਼ਗਾਰੀ ਵਿਰੁੱਧ ਯੁੱਧ ਸ਼ੁਰੂ ਕਰੇ। ਜੇ ਪੰਜਾਬ ਦੇ ਲੋਕਾਂ ਨੂੰ ਸੰਵਿਧਾਨ ਦੇ ਅਨੁਸਾਰ ਯੋਗਤਾਵਾਂ ਦੇ ਆਧਾਰ ਤੇ ਰੁਜ਼ਗਾਰ ਮਿਲੇ, ਨਾ ਸਾਡੇ ਪੰਜਾਬ ਨੂੰ ਸਾਡੇ ਕੇ ਨੌਜਵਾਨ ਬਾਹਰ ਜਾਣ, ਨਾ ਨਸ਼ੇ ਕਰਨ, ਨਾ ਉਹ ਮਾੜੇ ਲੋਕਾਂ ਦੇ ਹੱਥਾਂ ਤੇ ਚੜਨ, ਨਾ ਉਹ ਸਮਗਲਿੰਗ ਕਰਨ, ਤੇ ਸਾਰੇ ਮਸਲੇ ਹੱਲ ਹੈ। ਤੇ ਇਹੀ ਅਸੀਂ ਸਰਕਾਰ ਦੇ ਵਿਰੁੱਧ ਇਸ ਯੁੱਧ ਦੇ ਵਿਰੁੱਧ ਆਪਣਾ ਯੁੱਧ ਚਲਾਇਆ।
ਯੁੱਧ ਬੇਰੁਜ਼ਗਾਰੀ ਵਿਰੁੱਧ ਇਹ ਬੇਰੁਜ਼ਗਾਰਾਂ ਦੀ ਜਿਹੜੀ ਮੁਹਿੰਮ ਆ ਬੇਰੁਜ਼ਗਾਰਾਂ ਨੇ ਚਲਾਈ ਆ, ਕਿਉਂਕਿ ਸਰਕਾਰ ਜਿੱਥੇ ਕਹਿੰਦੀ ਹੈ ਕਿ ਯੁੱਧ ਨਸ਼ਿਆਂ ਵਿਰੁੱਧ, ਤਾਂ ਬੇਰੁਜ਼ਗਾਰ ਇਹ ਕਹਿੰਦੇ ਨੇ ਕਿ ਉਸ ਤੋਂ ਪਹਿਲਾਂ ਯੁੱਧ ਬੇਰੁਜ਼ਗਾਰੀ ਵਿਰੁੱਧ ਹੋਣਾ ਜਿਹੜਾ ਆ ਉਹ ਬਣਦਾ ਆ, ਯੁੱਧ ਬੇਰੁਜ਼ਗਾਰੀ ਵਿਰੁੱਧ ਹੋਣਾ ਚਾਹੀਦਾ। ਤੇ ਇਹ ਨਾਰਾ ਲੁਧਿਆਣੇ ਦੀ ਜ਼ਿਮਨੀ ਚੋਣ ਦੇ ਵਿੱਚ ਗੂੰਜਿਆ। ਉਹ ਗੱਲ ਵੱਖ ਰਹੀ ਕਿ ਇਸ ਨਾਰੇ ਨੂੰ ਮਿੱਠੇ ਲੋਲੀਪੌਪ ਦਿੱਤੇ ਗਏ ਲੁਧਿਆਣੇ ਵੈਸਟ ਦੇ ਵਿੱਚ। ਮੇਰੇ ਨਾਲ Beruzgar Sanjha Morcha ਤੋਂ ਜਿਹੜੇ ਬਾਈ ਹੋਰੇ ਨੇ, ਗੱਲਬਾਤ ਕਰਾਂਗੇ। ਬਾਈ ਜੀ, ਸਭ ਤੋਂ ਪਹਿਲਾਂ ਤਾਂ ਇਹ ਦੱਸਿਓ ਕਿ ਯੁੱਧ ਬੇਰੁਜ਼ਗਾਰੀ ਵਿਰੁੱਧ ਕੀ ਸਰਕਾਰ ਦੇ ਪੈਰਲਲ, ਜਿਵੇਂ ਕਹਿੰਦੇ ਸਰਕਾਰ ਦੇ ਪੈਰਲਲ ਤੁਸੀਂ ਵੀ ਇੱਕ ਮੁਹਿੰਮ ਚਲਾਈ ਹੈ?
ਬਿਲਕੁਲ, ਪੰਜਾਬ ਦੇ ਲੋਕਾਂ ਨੂੰ ਇਹੀ ਗੱਲ ਚਾਹੀਦੀ ਹੈ। ਅਸੀਂ ਵੀ ਇਹ ਗੱਲ ਮਹਿਸੂਸ ਕੀਤੀ ਹੈ ਕਿ ਅਸਲ 'ਚ ਮਸਲੇ ਦੀ ਜੜ ਕਿੱਥੇ ਪਈ ਹੈ, ਸਰਕਾਰ ਨੂੰ ਇਹ ਸਮਝਣੀ ਚਾਹੀਦੀ ਹੈ, ਨਾ ਕਿ ਕਿਸੇ ਅਲਾਮਤ ਦੇ ਦਰਖਤ ਦੀਆਂ ਕਰੁੰਬਲਾਂ ਕੱਟ ਕੇ ਉਸ ਨੂੰ ਸੰਵਾਰਿਆ ਜਾ ਸਕਦਾ ਹੈ, ਉਸ ਦੀਆਂ ਜੜ੍ਹਾਂ ਪੁੱਟਣੀਆਂ ਚਾਹੀਦੀਆਂ ਨੇ। ਅਸੀਂ ਇਹ ਗੱਲ ਮਹਿਸੂਸ ਕੀਤੀ ਕਿ ਜੇ ਯੁੱਧ ਚਲਾਉਣੇ ਨੇ ਤਾਂ ਫਿਰ ਬਹੁਤ ਫਰੰਟਾਂ ਤੇ ਚਲਾਉਣੇ ਬਣਦੇ ਹੈ, ਜਿਹਦੇ ਵਿੱਚੋਂ ਗੈਂਗਸਟਰਵਾਦ ਹੈ, ਜਿਹਦੇ ਵਿੱਚੋਂ ਬੇਰੁਜ਼ਗਾਰੀ ਹੈ, ਜਿਹਦੇ ਵਿੱਚੋਂ ਨਸ਼ਾਖੋਰੀ ਹੈ, ਜਿਹਦੇ ਵਿੱਚੋਂ ਸਮਗਲਿੰਗ ਹੈ, ਜਿਹਦੇ ਵਿੱਚੋਂ ਪ੍ਰਵਾਸ ਹੈ, ਅਨੇਕਾਂ ਮਸਲੇ ਪਏ ਨੇ। ਤਾਂ ਜੇ ਸਾਰਿਆਂ ਕਾਸਿਆਂ ਦੀ ਜੜ ਦੇਖੀਏ ਤਾਂ ਅਸੀਂ ਇਹ ਮਹਿਸੂਸ ਕੀਤਾ ਕਿ ਸਰਕਾਰ ਜਿਹੜਾ ਨਸ਼ਿਆਂ ਵਿਰੁੱਧ ਯੁੱਧ ਦਾ ਪ੍ਰਚਾਰ ਕਰਦੀ ਹੈ ਉਹ ਸਿਰਫ ਇੱਕ ਪੁਆਇੰਟ ਹੈ, ਸੈਂਟਰ ਪੁਆਇੰਟ ਨਹੀਂ ਹੈ। ਸੈਂਟਰ ਪੁਆਇੰਟ ਤਾਂ ਬੇਰੁਜ਼ਗਾਰੀ ਹੈ, ਜਿਹਦੇ ਨਾਲ ਸਾਡੇ ਪੰਜਾਬ ਦੇ ਨੌਜਵਾਨ 12ਵੀਂ ਕਰਨ ਤੋਂ ਬਾਅਦ ਲੱਖਾਂ ਕਰੋੜਾਂ ਰੁਪਏ ਲੈ ਕੇ ਵਿਦੇਸ਼ਾਂ ਨੂੰ ਚਲੇ ਜਾਂਦੇ ਆ। ਸਾਡੇ ਨੌਜਵਾਨ ਬੇਰੁਜ਼ਗਾਰੀ ਝੱਲਦੇ ਗੈਂਗਸਟਰਾਂ ਵੱਲ ਨੂੰ ਤੁਰ ਜਾਂਦੇ ਆ। ਸਾਡੇ ਨੌਜਵਾਨ ਬੇਰੁਜ਼ਗਾਰੀ ਝੱਲਦੇ ਸਮਗਲਿੰਗ ਦੇ ਧੰਦੇ ਵਿੱਚ ਗ੍ਰਿਫਤ ਹੋ ਜਾਂਦੇ ਆ। ਸਾਡੇ ਬੇਰੁਜ਼ਗਾਰ ਮਾਨਸਿਕ ਡਿਪਰੈਸ਼ਨ ਦੇ ਵਿੱਚ ਚਲੇ ਜਾਂਦੇ ਆ। ਤਾਂ ਜੇ ਸਾਰੇ ਕਾਸੇ ਦੀ ਜੜ ਫੜਨੀ ਹੈ ਸਰਕਾਰ ਤਾਂ ਉਹ ਬੇਰੁਜ਼ਗਾਰੀ ਵਿਰੁੱਧ ਯੁੱਧ ਸ਼ੁਰੂ ਕਰੇ। ਜੇ ਪੰਜਾਬ ਦੇ ਲੋਕਾਂ ਨੂੰ ਸੰਵਿਧਾਨ ਦੇ ਅਨੁਸਾਰ ਯੋਗਤਾਵਾਂ ਦੇ ਆਧਾਰ ਤੇ ਰੁਜ਼ਗਾਰ ਮਿਲੇ, ਨਾ ਸਾਡੇ ਪੰਜਾਬ ਨੂੰ ਸਾਡੇ ਕੇ ਨੌਜਵਾਨ ਬਾਹਰ ਜਾਣ, ਨਾ ਨਸ਼ੇ ਕਰਨ, ਨਾ ਉਹ ਮਾੜੇ ਲੋਕਾਂ ਦੇ ਹੱਥਾਂ ਤੇ ਚੜ੍ਹਨ, ਨਾ ਉਹ ਸਮਗਲਿੰਗ ਕਰਨ, ਤੇ ਸਾਰੇ ਮਸਲੇ ਹੱਲ ਹੈ। ਤੇ ਇਹੀ ਅਸੀਂ ਸਰਕਾਰ ਦੇ ਵਿਰੁੱਧ, ਇਸ ਯੁੱਧ ਦੇ ਵਿਰੁੱਧ ਆਪਣਾ ਯੁੱਧ ਚਲਾਇਆ ਕਿ ਜੇ ਯੁੱਧ ਚਲਾਉਣਾ ਹੈ ਤੁਸੀਂ ਰੁਜ਼ਗਾਰ ਦੇਣ ਵਾਸਤੇ ਚਲਾਓ, ਬੇਰੁਜ਼ਗਾਰੀ ਦੇ ਵਿਰੁੱਧ ਚਲਾਓ। ਜਦੋਂ ਲੋਕਾਂ ਨੂੰ ਰੁਜ਼ਗਾਰ ਮਿਲੇ ਆਪਣੇ ਕੰਮ ਧੰਦੇ ਕਰਨਗੇ ਨੌਜਵਾਨ, ਗਲਤ ਰਸਤੇ ਜਾਣਗੇ ਨਹੀਂ। ਤਾਂ ਕਰਕੇ ਇੱਕ ਤਰ੍ਹਾਂ ਦੀ ਸਰਕਾਰ ਦੀ ਉਸ ਮੁਹਿੰਮ ਦੀ ਫੂਕ ਕੱਢਣ ਵਾਸਤੇ, ਜਿਹੜੀ ਕਿ ਫੋਕੀ ਸਾਬਤ ਹੋ ਚੁੱਕੀ ਹੈ, ਜਿਹੜੀ ਕਿ ਇੱਕ ਡਰਾਮਾ ਸਾਬਤ ਹੋ ਚੁੱਕੀ ਹੈ, ਜਿਹੜੀ ਕਿ 31 ਮਈ ਨੂੰ ਉਹਨਾਂ ਨੇ ਕਹਿਤਾ ਕਿ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਹੋ ਗਿਆ, ਤੇ ਰੋਜ਼ਾਨਾ ਸਾਨੂੰ ਡੈੱਡ ਬੋਡੀਜ਼ ਮਿਲਦੀਆਂ ਨੇ, ਓਵਰਡੋਜ਼ ਦੇ ਨਾਲ ਨੌਜਵਾਨਾਂ ਦੀਆਂ ਲਾਸ਼ਾਂ ਮਿਲਦੀਆਂ ਨੇ, ਬਾਹਾਂ ਦੇ ਵਿੱਚੋਂ ਸਰਿੰਜਾਂ ਮਿਲਦੀਆਂ ਨੇ, ਤਾਂ ਉਹ ਅਜੇ ਤੱਕ ਖਤਮ ਨਹੀਂ ਹੋਇਆ, ਜਿਹੜਾ ਕਿ 31 ਮਈ ਨੂੰ ਉਹਨਾਂ ਨੇ ਐਲਾਨ ਜ਼ਰੂਰ ਕਰਤਾ ਤੇ ਪਰੰਤੂ ਬੇਰੁਜ਼ਗਾਰੀ ਵਿਰੁੱਧ ਸਾਡਾ ਯੁੱਧ ਹੈ ਜਿਹੜਾ ਜਾਰੀ ਹੈ। ਤੇ ਸਰਕਾਰ ਨੂੰ ਵੀ ਇਸ ਗੱਲ ਤੇ ਬੇਨਤੀ ਹੈ ਕਿ ਇਸ ਗੱਲ ਵੱਲ ਧਿਆਨ ਦਿਓ, ਤੁਸੀਂ ਯੁੱਧ ਸ਼ੁਰੂ ਕਰਨਾ ਹੈ, ਯੁੱਧ ਤੇਜ਼ ਕਰਨਾ ਤਾਂ ਰੁਜ਼ਗਾਰ ਦੇਣ ਵਾਸਤੇ ਕਰੋ, ਬੇਰੁਜ਼ਗਾਰੀ ਵਿਰੁੱਧ ਕਰੋ।
ਇਹਦਾ ਨਾਅਰਾ ਲੈ ਕੇ ਤੁਸੀਂ ਲੁਧਿਆਣਾ ਵੈਸਟ ਦੇ ਵਿੱਚ ਵੀ ਗਏ ਸੀ, ਫਿਰ ਕੀ ਬਣਿਆ ਉੱਥੇ? ਕਹਿੰਦੇ ਨੇ ਕਿ ਭਗਵੰਤ ਸਿੰਘ ਮਾਨ ਦੇ ਨਾਲ ਤੁਹਾਡੀ ਮੀਟਿੰਗ ਜਿਹੜੀ ਹੈਗੀ ਆ ਉੱਥੇ ਤੈਅ ਹੋ ਗਈ ਸੀ ਕਿ ਭਗਵੰਤ ਸਿੰਘ ਮਾਨ ਦੇ ਨਾਲ ਮੀਟਿੰਗ ਹੋਣੀ ਆ। ਹੁਣ ਤਾਂ ਭਾਈ ਭਗਵੰਤ ਸਿੰਘ ਦਿਨ ਤਰੀਕ ਵੀ ਅੱਜ ਜਿਹੜੀ ਹੈ 22 ਹੋ ਗਈ, ਭਗਵੰਤ ਸਿੰਘ ਮਾਨ ਦੇ ਨਾਲ ਮਿਲੇ ਹੋਵੋਗੇ ਤੁਸੀਂ?
ਜਿਵੇਂ 3.25 ਸਾਲਾਂ ਦੇ ਵਿੱਚ ਹੋ ਗਿਆ, ਜਦੋਂ ਚੋਣਾਂ ਚੱਲਦੀਆਂ ਸੀਗੀਆਂ ਵਿਧਾਨ ਸਭਾ ਦੀਆਂ, ਉਦੋਂ ਮੁੱਖ ਮੰਤਰੀ ਵੱਖ-ਵੱਖ ਪਿੰਡਾਂ ਦੇ ਵਿੱਚ ਜਦੋਂ ਚੋਣ ਪ੍ਰਚਾਰ ਵਾਸਤੇ ਜਾਂਦਾ ਸੀ, ਉਦੋਂ ਇਹ ਗੱਲ ਕਹਿੰਦਾ ਸੀ ਕਿ ਤੁਸੀਂ ਇੱਕ ਵਾਰ ਸਰਕਾਰ ਬਣਾਓ, ਤੁਸੀਂ ਮੇਰੇ ਭੈਣ ਹੋ, ਤੁਸੀਂ ਮੇਰੇ ਭਰਾ ਹੋ, ਤੁਹਾਡੀਆਂ ਸਾਰੀਆਂ ਮੰਗਾਂ ਪਤਾ ਮੈਨੂੰ, ਤਾਂ ਜਦੋਂ ਸਰਕਾਰ ਬਣ ਗਈ ਅਸੀਂ ਬੈਠਾਂਗੇ। 3.25 ਸਾਲਾਂ ਦੇ ਵਿੱਚੋਂ ਅੱਜ ਤੱਕ ਇੱਕ ਵੀ ਅਜਿਹਾ ਮੌਕਾ ਨਹੀਂ ਬਣਿਆ ਜਿੱਥੇ ਬਕਾਇਦਾ ਢੰਗ ਤਰੀਕੇ ਦੇ ਨਾਲ ਮੁੱਖ ਮੰਤਰੀ ਆਪਦੀ ਪੈਨਲ ਲੈ ਕੇ ਬੈਠਿਆ ਹੋਵੇ, ਜਿੱਥੇ ਬੇਰੁਜ਼ਗਾਰਾਂ ਦੀ ਗੱਲ ਸੁਣੀ ਹੋਵੇ। ਤੁਰੇ ਜਾਂਦੇ ਕਿਤੇ ਕਾਰ ਦੇ ਵਿੱਚ ਮੰਗ ਪੱਤਰ ਜ਼ਰੂਰ ਪ੍ਰਾਪਤ ਕਰ ਲਿਆ, ਹੋ ਸਕਦਾ ਉਹ ਜਦੋਂ ਸੰਗਰੂਰ ਬੰਨੇ ਟੱਪੇ ਕਿਸੇ ਨਹਿਰ ਦੇ ਵਿੱਚ ਸੁੱਟ ਗਏ ਹੋਣ, ਕਿਉਂਕਿ ਅਜੇ ਤੱਕ ਉਹਤੇ ਕੋਈ ਕਾਰਵਾਈ ਨਹੀਂ ਹੋਈ। ਜੇ ਕਾਰਵਾਈ ਹੋਈ ਹੁੰਦੀ ਤਾਂ ਅਸੀਂ ਇਹ ਗੱਲ ਮੰਨ ਲੈਂਦੇ ਕਿ ਸਾਨੂੰ ਮੀਟਿੰਗਾਂ ਦੀ ਲੋੜ ਨਹੀਂ, ਮੰਗ ਪੱਤਰ ਤੇ ਹੀ ਮਸਲਾ ਹੱਲ ਹੋ ਜਾਂਦਾ ਹੈ। ਲੁਧਿਆਣੇ ਵਿੱਚ ਵੀ ਇਹੀ ਗੱਲ ਵਾਪਰੀ ਕਿ ਸਾਨੂੰ ਪ੍ਰਸ਼ਾਸਨ ਵੀ ਸਾਨੂੰ ਇਹ ਗੱਲ ਕਹਿੰਦਾ ਰਿਹਾ, ਸਿਵਲ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਵੀ ਇਹ ਗੱਲ ਕਹਿੰਦਾ ਰਿਹਾ, ਈਵਨ ਕਿ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦਾ ਵੀ ਸਾਨੂੰ ਇਹ ਸੁਝਾਅ ਆਉਂਦਾ ਰਿਹਾ ਕਿ ਤੁਸੀਂ ਜੇ ਆਪਣੇ ਰੁਜ਼ਗਾਰ ਦੀ ਗੱਲ ਕਰਨੀ ਹੈ ਟੇਬਲ ਤੇ ਬੈਠ ਕੇ ਕਰੋ। ਅਸੀਂ ਵੀ ਵਾਰ-ਵਾਰ ਇਹੀ ਗੱਲ ਕਹਿੰਦੇ ਸੀ ਕਿ ਸਾਨੂੰ ਸੜਕ ਤੇ ਨਾ ਬੈਠਣਾ ਪਵੇ, ਸਾਨੂੰ ਕਿਸੇ ਦਫ਼ਤਰ ਦੀ ਜਾਂ ਕੋਠੀ ਦਾ ਘਿਰਾਓ ਨਾ ਕਰਨਾ ਪਵੇ, ਸਾਡੇ ਨਾਲ ਟੇਬਲ ਤੇ ਬੈਠ ਕੇ ਸਰਕਾਰ ਦਾ ਕੋਈ ਵੀ ਨੁਮਾਇੰਦਾ ਜਿਹਦੇ ਕੋਲੇ ਪਾਵਰਾਂ ਨੇ, ਜਿਹਦੇ ਕੋਲੇ ਸਾਡੀ ਗੱਲ ਸੁਣਨ ਦਾ ਅਧਿਕਾਰ ਹੈ, ਉਹ ਗੱਲ ਸੁਣ ਕੇ ਮਸਲਾ ਹੱਲ ਕਰ ਲਏ, ਸਾਨੂੰ ਕੋਈ ਟਾਈਮ ਦੇ ਦੇ, 1 ਮਹੀਨਾ, 2 ਮਹੀਨੇ, 6 ਮਹੀਨੇ, ਪਰ 3.25 ਸਾਲ ਤਾਂ ਭਾਵੇਂ ਲੰਘ ਗਏ। ਤਾਂ ਲੁਧਿਆਣੇ ਦੇ ਵਿੱਚ ਜਦੋਂ ਸਾਡੀ ਗੱਲ ਉਦੋਂ ਪਹਿਲਾਂ ਨਾ ਸੁਣੀ ਗਈ ਤਾਂ ਅਸੀਂ ਲੁਧਿਆਣੇ ਦੇ ਵਿੱਚ ਜਿਮਨੀ ਚੋਣ ਦੇ ਵਿੱਚ ਜਾ ਕੇ ਪੰਜਾਬ ਦੇ ਲੋਕਾਂ ਨੂੰ ਜਾਂ ਉੱਥੋਂ ਦੇ ਲੋਕਾਂ ਨੂੰ ਇਹ ਗੱਲ ਦੱਸਣੀ ਚਾਹੀ ਕਿ 3.25 ਸਾਲਾਂ ਦੇ ਵਿੱਚ ਇੱਕ ਵੀ ਮੀਟਿੰਗ ਨਹੀਂ ਕੀਤੀ। ਤਾਂ ਸਾਨੂੰ ਉੱਥੇ ਮੌਕੇ ਤੇ ਮੰਤਰੀਆਂ ਨੇ ਪੁਚਕਾਰ ਕੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਦੇ ਦਫ਼ਤਰ ਦੇ ਵਿੱਚ ਬਿਠਾ ਕੇ ਸਾਨੂੰ ਮੀਟਿੰਗ ਦਿੱਤੀ ਗਈ ਕਿ ਤੁਸੀਂ ਬੇਫਿਕਰ ਹੋ ਕੇ ਜਾਓ। 18 ਤਰੀਕ ਨੂੰ, ਭਾਵ ਕਿ 2 ਦਿਨਾਂ ਬਾਅਦ 15 ਤੋਂ 18 ਤਰੀਕ ਤੇ ਤੀਜੇ ਚੌਥੇ ਦਿਨ ਬਣਦਾ ਸੀ ਕਿ ਮੁੱਖ ਮੰਤਰੀ ਸਾਹਿਬ ਚੰਡੀਗੜ੍ਹ ਬੈਠਣਗੇ, ਤੁਹਾਡੀਆਂ ਮੰਗਾਂ ਨੇ ਜਿਹੜੀਆਂ ਬੇਰੁਜ਼ਗਾਰੀ ਦੀਆਂ ਉਹਨੂੰ ਗੱਲ ਕਰਨਗੇ, ਗੱਲ ਸੁਣਨਗੇ। ਤੇ 18 17 ਤਰੀਕ ਦੀ ਰਾਤ ਨੂੰ ਸਾਨੂੰ ਇਹ ਗੱਲ ਵਾਪਰੀ ਕਿ ਮੰਤਰੀ ਸਾਹਿਬ ਤਾਂ, ਮੁੱਖ ਮੰਤਰੀ ਸਾਹਿਬ ਤਾਂ ਜਿਹੜਾ ਆਪਣੀ ਸਿਹਤ ਦੀ ਸਮੱਸਿਆ ਕਰਕੇ ਮੀਟਿੰਗ ਰੱਦ ਹੈ। ਇਸ ਤੋਂ ਬਾਅਦ ਸਾਨੂੰ 21 22 ਤਰੀਕ ਨੂੰ ਉਮੀਦ ਆਈ ਕਿ ਸ਼ਾਇਦ 21 ਨੂੰ ਮੀਟਿੰਗ ਹੋਵੇ। ਅਜੇ ਤੱਕ ਦੁਬਾਰਾ ਕੋਈ ਮੀਟਿੰਗ ਦਾ ਸੱਦਾ ਨਹੀਂ ਆਇਆ ਤੇ ਜਿਵੇਂ 3.25 ਸਾਲਾਂ ਤੋਂ ਸਾਨੂੰ ਲਾਰੇ ਮਿਲਦੇ ਆ ਰਹੇ ਆ। ਤੇ ਇੱਕ ਵਾਰ ਫੇਰ ਜਿਹੜਾ ਲੁਧਿਆਣੇ ਦੇ ਵਿੱਚ ਬੇਰੁਜ਼ਗਾਰਾਂ ਤੇ ਧੱਕਾ ਮੁੱਕੀ ਹੋਈ ਹੈ, ਲੁਧਿਆਣੇ ਦੇ ਵਿੱਚ ਬੇਰੁਜ਼ਗਾਰਾਂ ਨੂੰ ਚੱਕ ਕੇ ਬੱਸਾਂ ਦੇ ਵਿੱਚ ਸੁੱਟਿਆ ਗਿਆ, ਬੇਰੁਜ਼ਗਾਰਾਂ ਦੇ ਨਾਲ ਧੱਕਾ ਮੁੱਕੀ ਕਰਕੇ ਉਹਨਾਂ ਦੀਆਂ ਪੱਗਾਂ ਲਾਹੁਣ ਤੱਕ ਦੀ ਕੋਸ਼ਿਸ਼ ਕੀਤੀ ਗਈ, ਸਾਡੇ ਮਾਈਕ ਵਗੈਰਾ ਚੋਰੀ ਕੀਤੇ, ਫੇਰ ਵੀ ਸਾਨੂੰ ਜਿਹੜੀ ਮੀਟਿੰਗ ਦਿੱਤੀ ਤੇ ਉਹ ਫੇਰ ਹਵਾ ਦੇ ਵਿੱਚ ਹੈ।
ਪਰ ਮੁੱਖ ਮੰਤਰੀ ਸਾਹਿਬ ਤਾਂ ਇਹ ਕਹਿੰਦੇ ਨੇ ਕਿ ਮੈਨੂੰ ਕੁਝ ਨਹੀਂ ਹੋਇਆ, ਮੈਂ ਤਾਂ ਠੀਕ ਠਾਕ ਆ। ਕਹਿੰਦੇ ਉਹ ਤਾਂ ਵਿਰੋਧੀਆਂ ਵਾਸਤੇ ਬਿਮਾਰ ਆ, ਵਿਰੋਧੀ ਤਾਂ ਕਹਿੰਦੇ ਮੈਨੂੰ ਮਾਰ ਵੀ ਦਿੰਦੇ, ਉਹਨਾਂ ਲਈ ਤਾਂ ਮੈਂ ਮਰ ਵੀ ਗਿਆ। ਕਹਿੰਦੇ ਮੈਂ ਤਾਂ, ਤੁਸੀਂ ਕਹਿੰਦੇ ਹੋ ਕਿ ਸਾਨੂੰ ਬਿਮਾਰੀ ਦਾ ਬਹਾਨਾ ਲਾ ਕੇ ਸਾਤੋਂ ਮੀਟਿੰਗ ਨਹੀਂ ਕਰੀ।
ਇਹ ਤਾਂ ਇਹਨਾਂ ਦੇ ਅਧਿਕਾਰੀ ਕਹਿੰਦੇ ਆ ਕਿ ਬਿਮਾਰ ਹੈ, ਪਹਿਲੀ ਗੱਲ। ਦੂਜੀ ਗੱਲ, ਜੇ ਤੰਦਰੁਸਤੀ ਵਧੀਆ ਗੱਲ ਆ, ਅਸੀਂ ਵੀ ਉਹਨਾਂ ਦੀ ਤੰਦਰੁਸਤੀ ਦੀ ਕਾਮਨਾ ਕਰਦੇ ਹਾਂ, ਤੇ ਫਿਰ ਬੇਰੁਜ਼ਗਾਰਾਂ ਦੇ ਨਾਲ ਬੈਠਣ ਵਾਸਤੇ ਉਹਨਾਂ ਦੇ ਮਤਲਬ ਕਿਹੜਾ ਟਾਈਮ ਨਹੀਂ ਉਹਨਾਂ ਨੂੰ ਮਿਲ ਸਕਿਆ ਜਾਂ ਉਹਨਾਂ ਨੂੰ ਕਿਹੜੀ ਖੁਰਕ ਹੋਣ ਲੱਗੀ ਕਿ ਬੇਰੁਜ਼ਗਾਰਾਂ ਦੇ ਨਾਲ ਬੈਠਣਾ ਉਹਨਾਂ ਨੂੰ ਔਖਾ ਲੱਗਦਾ, ਤੇ ਬੇਰੁਜ਼ਗਾਰਾਂ ਨਾਲ ਬੈਠ ਲੈਂਦੇ, 18 ਤਰੀਕ ਦੀ ਮੀਟਿੰਗ ਸੀ, ਬੈਠ ਕੇ ਗੱਲ ਕਰਦੇ, ਸਾਨੂੰ ਭਰੋਸਾ ਦਿੰਦੇ, ਸਾਡਾ ਮਸਲਾ ਹੱਲ ਕਰਦੇ। ਸਿੱਖਿਆ ਤੇ ਸਿਹਤ ਦੇ ਵਿੱਚ ਇੱਕ ਵੀ ਭਰਤੀ ਨਹੀਂ ਕੀਤੀ। ਅਸੀਂ ਅਨੇਕਾਂ ਵਾਰ ਤੁਹਾਡੇ ਇਸ ਚੈਨਲ ਦੇ ਰਾਹੀਂ, ਮਾਧਿਅਮ ਰਾਹੀਂ ਅਸੀਂ ਲੋਕਾਂ ਦੇ ਸਾਹਮਣੇ ਵੀ ਇਹ ਗੱਲ ਰੱਖੀ ਹੈ, ਜੇ ਕੋਈ ਭਰਤੀ ਕੱਢੀ ਹੈ ਇਹਨਾਂ 3.25 ਸਾਲਾਂ ਦੇ ਵਿੱਚ, ਅਸੀਂ ਨਹੀਂ ਕਹਿੰਦੇ ਕਿ ਸਾਨੂੰ ਘਰੇ ਆ ਕੇ ਦੱਸ ਦਿਓ, ਅਸੀਂ ਨਹੀਂ ਕਹਿੰਦੇ ਕਿ ਤੁਸੀਂ ਤੁਹਾਡੇ ਚੈਨਲ ਤੇ ਦੱਸ ਦਿਓ, ਅਸੀਂ ਕਹਿੰਦੇ ਆਪਦੇ ਸਰਕਾਰੀ ਚੈਨਲ ਤੇ ਵਾਇਰਲ ਕਰ ਦਿਓ, ਆਪਦੇ ਚੈਨਲਾਂ ਤੇ, ਆਪਦੇ Facebook ਅਕਾਊਂਟਸ ਤੇ ਸ਼ੇਅਰ ਕਰ ਦਿਓ ਕਿ ਪੰਜਾਬ ਸਰਕਾਰ ਨੇ 16 ਮਾਰਚ ਤੋਂ ਜਦੋਂ ਸਰਕਾਰ ਬਣਦੀ ਹੈ 2021 ਤੋਂ ਅੱਜ ਤੱਕ ਇੰਨੀਆਂ ਪੋਸਟਾਂ ਅਸਾਮੀਆਂ ਸਿੱਖਿਆ ਦੀਆਂ ਕੱਢਤੀਆਂ, ਇੰਨੀਆਂ ਹੈਲਥ ਦੀਆਂ ਕੱਢਤੀਆਂ, ਇੰਨੀਆਂ ਫਲਾਣੇ ਮਹਿਕਮੇ ਦੀ ਕੱਢਤੀਆਂ, ਵਾਇਰਲ ਕਰ ਦੇਣ। ਜਿਨ੍ਹਾਂ ਨੂੰ ਆਰਡਰ ਦਿੱਤੇ ਆ ਉਹਨਾਂ ਨੂੰ ਲੁਧਿਆਣੇ ਜਿਮਨੀ ਚੋਣ ਦੇ ਵਿੱਚ ਬੁਲਾ ਕੇ ਬਿਠਾ ਲੈਂਦੇ, ਲੋੜ ਹੀ ਨਹੀਂ ਸੀ ਜਿਹੜੇ ਉੱਥੇ ਸੂਟ ਵੰਡੇ ਆ, ਲੋੜ ਹੀ ਨਹੀਂ ਜਿਹੜੇ ਉੱਥੇ ਕਿੱਟਾਂ ਵੰਡੀਆਂ ਨੇ, ਜਿਹੜਾ ਉੱਥੇ ਵੋਟਰਾਂ ਨੂੰ ਖਰੀਦਣ ਦੀ ਕੋਸ਼ਿਸ਼ ਕੀਤੀ ਆ, ਤੁਹਾਡੇ ਚੈਨਲਾਂ ਨੇ ਵਿਖਾਇਆ ਕਿਸ ਤਰੀਕੇ ਨਾਲ ਵੋਟਰਾਂ ਨੂੰ ਪ੍ਰਭਾਵਿਤ ਕਰਨ ਵਾਸਤੇ ਹੱਥਕੰਡੇ ਅਪਣਾਏ ਨੇ। ਤਾਂ 3.25 ਸਾਲ ਦੀ ਕਾਰਗੁਜ਼ਾਰੀ ਦੇ ਵਿੱਚ ਲੋਕ ਤਾਂ ਉਹਨਾਂ ਦੀਆਂ ਜਿਹੜੀਆਂ ਸੰਦੂਕੜੀਆਂ ਸੀ ਫੁੱਲ ਕਰ ਦਿੰਦੇ, ਮਸ਼ੀਨਾਂ ਦੀ, ਜਿਵੇਂ ਆਪ ਹੀ ਕਹਿੰਦਾ ਹੁੰਦਾ ਸੀ ਮਸ਼ੀਨਾਂ ਦੀ ਚੀਕ ਮਰਵਾ ਦਿੰਦੇ ਲੋਕ, ਲੋੜ ਹੀ ਨਹੀਂ ਸੀ ਇੰਨਾ ਪ੍ਰਚਾਰ ਕਰਨ ਦੀ। ਆਰਾਮ ਨਾਲ ਸੀਐਮ ਸਾਹਿਬ ਆਪਦਾ ਸੈਕਟਰੀਏਟ ਬੈਠਦੇ, ਆਪਦੇ ਸੀਐਮ ਹਾਊਸ ਬੈਠਦੇ, ਉੱਥੋਂ ਬੈਠ ਕੇ ਲੋਕਾਂ ਨੂੰ ਅਪੀਲ ਕਰਦੇ ਪੇਜ ਤੋਂ ਕਿ ਤੁਸੀਂ 3.25 ਸਾਲ ਦੇ ਵਿੱਚ ਜਿਹੜਾ ਅਸੀਂ ਕੰਮ ਕੀਤਾ ਉਹਦੇ ਤੋਂ ਸੰਤੁਸ਼ਟ ਹੋ ਤਾਂ ਸਾਨੂੰ ਵੋਟਾਂ ਪਾਓ, ਤਾਂ ਪਾ ਦਿੰਦੇ। ਜਿਹੜਾ ਉੱਥੇ ਇੰਨਾ ਧਕਭੰਜ ਕੀਤਾ, ਸਾਰੀ ਦਿੱਲੀ ਵਾਲੇ ਉਹ ਜਿਹੜਾ ਇੱਕ ਵਰਗ ਹੈ ਪੂਰੇ ਦਾ ਪੂਰਾ, ਉਹਨੂੰ ਲਿਆ ਕੇ ਪੰਜਾਬ ਦੇ ਵਿੱਚ ਮਤਲਬ ਸੀਐਮ ਦੀ ਧੌਣ ਮਰੋੜ ਕੇ ਉੱਤੇ ਬਿਠਾ ਕੇ ਲਿਆ ਕੇ ਰੱਖਿਆ ਉਹਨਾਂ ਨੂੰ, ਸਾਰੀਆਂ ਪਾਵਰਾਂ ਵੀ ਖੋਹ ਲਈਆਂ, ਜਿਵੇਂ ਤਾਜ਼ਾ ਸਾਡੇ ਕੋਲ ਜਾਣਕਾਰੀਆਂ ਆ ਰਹੀਆਂ ਨੇ ਕਿ ਉਹ ਸਾਰੇ ਚੇਅਰਮੈਨੀਆਂ ਵਗੈਰਾ ਉਹਨਾਂ ਚੀਫ ਸੈਕਟਰੀਆਂ ਨੂੰ ਸੀਐਮ ਤੋਂ ਖੋਹ ਕੇ ਦੇਤੀਆਂ, ਤੇ ਉਹ ਕੁਝ ਕਰਨ ਦੀ ਲੋੜ ਹੀ ਨਹੀਂ ਸੀ ਪੈਣੀ। ਤੇ ਇਹ ਜੇ ਕੀਤਾ ਸੀ, ਮੰਤਰੀ ਤੰਦਰੁਸਤ ਸੀ ਤਾਂ ਸਾਡੇ ਨਾਲ ਬੈਠ ਕੇ ਮੀਟਿੰਗ ਕਰ ਲੈਂਦਾ। ਅਸੀਂ ਇਹ ਮਹਿਸੂਸ ਕਰਦੇ ਹਾਂ ਜਿਵੇਂ ਸੋਸ਼ਲ ਮੀਡੀਆ ਤੇ ਪ੍ਰਚਾਰ ਹੋ ਰਿਹਾ ਸੀਗਾ, ਕਿਉਂਕਿ ਉਹਨਾਂ ਨੂੰ ਮੁੱਖ ਮੰਤਰੀ ਨੇ ਕੰਡੈਮ ਨਹੀਂ ਕੀਤਾ ਉਹਨਾਂ ਦਿਨਾਂ ਦੇ ਵਿੱਚ, ਸਾਨੂੰ ਲੱਗਦਾ ਕਿ ਬਹੁਤ ਜ਼ਿਆਦਾ ਸ਼ਰਾਬ ਪੀਣ ਦੇ ਨਾਲ ਜਾਂ ਕਿਸੇ ਹੋਰ ਕਾਰਨ ਕਰਕੇ ਬਹੁਤ ਸੀਰੀਅਸ ਬਿਮਾਰ ਰਹੇ ਨੇ 2-3 ਦਿਨ ਲਗਾਤਾਰ, ਕਿਉਂਕਿ ਉਹ ਤਾਂ ਨਿੱਕੀ ਨਿੱਕੀ ਗੱਲ ਤੇ ਆਪਦੇ ਪੇਜ ਤੋਂ ਲਾਈਵ ਹੋ ਕੇ ਕੋਈ ਨਾ ਕੋਈ ਜਾਣਕਾਰੀ ਦਿੰਦੇ ਆ, ਤੇ ਜੇ 2-3 ਦਿਨ ਲਗਾਤਾਰ ਗੈਰ ਹਾਜ਼ਰ ਆ, ਅਸੀਂ ਇਹ ਗੱਲ ਸਮਝਦੇ ਹਾਂ ਕਿ ਉਹ ਸੀਰੀਅਸ ਬਿਮਾਰ ਸੀ। ਪਤਾ ਨਹੀਂ ਉਹ ਰਾਜਨੀਤਿਕ ਤੌਰ ਤੇ ਬਿਮਾਰ ਸੀ, ਪਤਾ ਨਹੀਂ ਸਰੀਰਕ ਤੌਰ ਤੇ ਬਿਮਾਰ ਸੀ, ਇਹ ਉਹ ਗੱਲ ਜਾਣਦੇ ਨੇ ਜੀ।
ਕੀ ਲੱਗਦਾ ਹੁਣ ਫਿਰ ਯੁੱਧ ਚਲਾਉਣ ਦੇ, ਯੁੱਧ ਚਲਾ ਕੇ ਨੌਕਰੀਆਂ ਲਾਉਂਗੇ ਬੇਰੁਜ਼ਗਾਰੀ ਵਿਰੁੱਧ?
ਬਿਲਕੁਲ ਜੀ, ਕਿਉਂਕਿ ਪਿਛਲੀਆਂ ਸਰਕਾਰਾਂ ਸਮੇਂ ਵੀ ਅਸੀਂ ਸੰਘਰਸ਼ ਕਰਦੇ ਰਹੇ ਹਾਂ, ਅਸੀਂ ਸੰਘਰਸ਼ਾਂ ਤੋਂ ਨਹੀਂ ਭੱਜੇ। ਅੱਜ ਵੀ ਅਸੀਂ ਆਪਣੇ ਹੱਕਾਂ ਲਈ ਸਰਕਾਰ ਦੇ ਵਿਰੁੱਧ ਖੜੇ ਆ। ਯੁੱਧ ਬੇਰੁਜ਼ਗਾਰੀ ਵਿਰੁੱਧ ਜਿਹੜਾ ਅਸੀਂ ਸ਼ੁਰੂ ਕੀਤਾ ਹੋਇਆ, ਕੈਪਟਨ ਸਮੇਂ ਵੀ ਅਸੀਂ ਉਹਨਾਂ ਦੀ ਕੋਠੀ ਜਾਂਦੇ ਰਹੇ ਹਾਂ, ਜਦੋਂ ਸਿੱਖਿਆ ਮੰਤਰੀ ਬਜਿੰਦਰ ਸਿੰਗਲੇ ਸੀ ਉੱਥੇ ਵੀ ਜਾਂਦੇ ਰਹੇ ਹਾਂ। ਪ੍ਰਗਟ ਸਿੰਘ ਸਮੇਂ ਵੀ ਅਸੀਂ ਇਹ ਮਤਲਬ ਕਿ ਜਿਹੜਾ ਹੈ ਆਪਣੀਆਂ ਮੰਗਾਂ ਲਈ ਅਸੀਂ ਲੰਬਾ ਸਮਾਂ ਸੰਘਰਸ਼ ਕੀਤਾ ਹੈ। ਹੁਣ ਵੀ ਸਾਨੂੰ ਉਮੀਦ ਹੈ ਵੀ ਅਸੀਂ ਆਪਣੇ ਜਿਹੜੀਆਂ ਮੰਗਾਂ ਮਸਲੇ ਆ ਉਹ ਹੱਲ ਕਰਵਾਉਣ ਦੇ ਵਿੱਚ ਜਿਹੜੀ ਸਰਕਾਰ ਤੋਂ ਧੌਣ ਤੇ ਗੋਡਾ ਰੱਖ ਕੇ ਅਸੀਂ ਆਪਦੀਆਂ ਮੰਗਾਂ ਮਸਲੇ ਹੱਲ ਕਰਵਾਵਾਂਗੇ, ਜਿਹੜਾ ਅਸੀਂ ਯੁੱਧ ਛੇੜਿਆ ਹੋਇਆ ਜੀ।
ਜਿਵੇਂ ਮੈਂ ਗੱਲ ਕਰੀਏ ਵੀ ਫਿਰ ਹੁਣ ਯੁੱਧ ਦੇ ਨਾਲ ਹੀ ਲਾਉਂਗੇ ਨੌਕਰੀਆਂ, ਊਂ ਫਿਰ ਊਂ ਨਹੀਂ ਮਿਲਣੀਆਂ, ਊਂ ਹੁਣ ਤੱਕ ਆਸ ਉਮੀਦ ਸਰਕਾਰ ਤੋਂ ਟੁੱਟ ਗਈ ਵੀ ਹੁਣ ਤਾਂ ਹੀ ਫਿਰ ਯੁੱਧ ਛੇੜਿਆ ਵੀ ਯੁੱਧ ਨਾਲ ਹੀ ਮਿਲਣਗੀਆਂ, ਹੁਣ ਤਾਂ ਯੁੱਧ ਹੀ ਲਾਉਣਾ।
ਹੱਥਾਂ ਬਾਝ ਕਰਾਰਿਆਂ ਬੈਰੀ ਹੋਏ ਨਾ ਮਿੱਤ, ਇੱਕ ਕਹਾਵਤ ਵੀ ਹੈ। ਬਾਕੀ ਪੰਜਾਬ ਦਾ ਜਿਹੜਾ ਇਨਕਲਾਬੀ ਵਿਰਸਾ ਹੈਗਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ, ਚੂੰ ਕਾਰਜ ਹਮ ਹੀਲ ਤੇ ਦਰਗੁਜ਼ਸਤ ਹਲਾਲ ਅਸਤ ਬੁਰਦਨ ਵਾ ਸ਼ਮਸ਼ੀਰ ਦਸਤ। ਉਹ ਕਹਿੰਦੇ ਵੀ ਜਦੋਂ ਤੁਹਾਡੇ ਕੋਲੇ ਹੀਲੇ ਵਸੀਲੇ ਹਾਰ ਜਾਣ ਤਾਂ ਉਦੋਂ ਫਿਰ ਤਲਵਾਰ ਚੁੱਕਣੀ ਜਾਇਜ਼ ਹੈ। ਤੇ ਸਾਨੂੰ ਸਾਡਾ ਲੋਕ ਵੀ ਪਾਸ ਵੀ ਇਹੀ ਗੱਲ ਕਹਿੰਦਾ ਕਿ ਹੱਥ ਜੋੜਨ ਦੇ ਲਈ ਨਹੀਂ, ਦੁਸ਼ਮਣ ਦੀ ਸੰਘੀ ਮਰੋੜਨ ਲਈ ਵੀ ਹੁੰਦੇ ਆ। ਤੇ ਉਹ ਫਿਰ ਸਾਨੂੰ ਪਤਾ ਹੈ ਕਿ ਸਾਨੂੰ ਜਦੋਂ ਅਸੀਂ 3.25 ਸਾਲ ਤੱਕ ਲਗਾਤਾਰ ਮੰਗ ਪੱਤਰ ਦੇ ਕੇ ਦੇਖ ਲਏ, ਉਹਨਾਂ ਦੀਆਂ ਕੋਠੀਆਂ ਅੱਗੇ ਜਾ ਕੇ ਬੇਨਤੀਆਂ ਕਰਕੇ ਦੇਖ ਲਈਆਂ, ਤਾਂ ਹੁਣ ਪਿਛਲੇ ਦਿਨਾਂ ਤੇ ਅਸੀਂ ਚੈਲੰਜ ਵੀ ਕੀਤਾ, ਚੈਲੰਜ ਵੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਪੰਜਾਬ ਦੇ ਵਿੱਚ ਭਾਵੇਂ ਸਿੱਖਿਆ ਕ੍ਰਾਂਤੀ ਦੇ ਵਿੱਚ ਅਸੀਂ ਇਹ ਗੱਲ ਦੀ ਫੂਕ ਕੱਢਤੀ ਹੈ, ਜਦੋਂ ਵਿਧਾਇਕ ਪਿੰਡਾਂ ਦੇ ਵਿੱਚ ਜਾ ਕੇ ਸਿੱਖਿਆ ਕ੍ਰਾਂਤੀ ਦੇ ਦੌਰਾਨ ਉਦਘਾਟਨ ਕਰ ਰਹੇ ਸੀ ਤੇ ਅਸੀਂ ਉੱਥੇ ਸਵਾਲ ਪੁੱਛੇ ਸੀ ਕਿ ਜਿਹੜੀ ਤੁਸੀਂ ਸਿੱਖਿਆ ਕ੍ਰਾਂਤੀ ਦੀ ਗੱਲ ਕਰਦੇ ਹੋ ਉਹਦੀ ਇੱਕ ਵੀ ਪੋਸਟ ਦਿਖਾ ਦਿਓ। ਜਿਹੜੇ ਸਕੂਲ ਦੇ ਵਿੱਚ ਤੁਸੀਂ ਖੜੇ ਹੋ, ਵੱਖ-ਵੱਖ ਸਕੂਲਾਂ ਦੇ ਵਿੱਚ ਗਏ, ਉਹਨਾਂ ਤੇ ਅਸੀਂ ਕਿਹਾ ਵੀ ਜਿਹੜੇ ਸਕੂਲ ਦੇ ਵਿੱਚ ਖੜੇ ਹੋ ਇਸ ਸਕੂਲ ਦੇ ਵਿੱਚ ਪ੍ਰਿੰਸੀਪਲ ਦੀ ਪੋਸਟ ਭਰੀ ਹੋਈ ਹੈ, ਇਸ ਸਕੂਲ ਦੇ ਵਿੱਚ ਲੈਕਚਰਰ ਪੂਰੇ ਹੈ, ਇਸ ਸਕੂਲ ਦੇ ਵਿੱਚ ਜਿਹੜਾ ਨਾਨ ਟੀਚਿੰਗ ਸਟਾਫ ਪੂਰਾ ਹੈਗਾ, ਇਹਦੇ ਵਿੱਚ ਮਾਸਟਰ ਕੇਡਰ ਦੇ ਅਧਿਆਪਕ ਪੂਰੇ ਹੈ। ਉਹ ਅਸੀਂ ਸਵਾਲ ਕੀਤੇ, ਉਹਨਾਂ ਕੋਲੇ ਕੋਈ ਜਵਾਬ ਨਹੀਂ ਸੀ ਤੇ ਨਾ ਹੀ ਕੋਈ ਵੀ ਉਹਨਾਂ ਕੋਲੇ ਇਸ਼ਤਿਹਾਰ ਸੀ। ਜੇ ਹੁੰਦਾ ਤਾਂ ਯਕੀਨਨ ਉਹ ਆਪਣੇ ਹੱਥਾਂ ਦੇ ਵਿੱਚ ਲੈ ਕੇ ਆਉਂਦੇ ਕਿ ਇਹ ਇਸ਼ਤਿਹਾਰ ਸਾਡੀ ਸਰਕਾਰ ਨੇ ਕੱਢਿਆ। ਤਾਂ ਇਸ ਕਰਕੇ ਅਸੀਂ ਮੰਗ ਪੱਤਰ ਵੇਖ ਕੇ ਵੇਖ ਲਏ, ਸਾਰੇ ਹੀਲੇ ਅਪਣਾ ਕੇ ਵੇਖ ਲਏ, ਤਾਂ ਹੁਣ ਅਸੀਂ ਨਾ ਮੁੱਖ ਮੰਤਰੀ ਨੂੰ ਨਾ ਇਹਨਾਂ ਦੇ ਮੰਤਰੀਆਂ ਵਿਧਾਇਕਾਂ ਨੂੰ ਪਿੰਡਾਂ ਦੇ ਵਿੱਚ ਵੜਨ ਦਈਏ। ਜਿੱਥੇ ਕਿਤੇ ਆਉਣਗੇ, ਪਿਛਲੇ ਸਮੇਂ 'ਚ ਵੀ ਇਹ ਰੱਦ ਕਰਕੇ ਭੱਜੇ ਆ, ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿੱਥੇ ਕਿਤੇ ਆਉਣਗੇ ਅਸੀਂ ਜਨਤਾ ਦੀ ਕਚਹਿਰੀ ਦੇ ਵਿੱਚ ਖੜਾ ਕੇ ਖੜੇ ਕਰਕੇ ਸਵਾਲ ਪੁੱਛਾਂਗੇ। ਇਹਨਾਂ ਕੋਲੇ ਸਵਾਲਾਂ ਦੇ ਜਵਾਬ ਹੋਏ ਅਸੀਂ ਇਹਨਾਂ ਦੇ ਮਾਫੀਆ ਮੰਗ ਕੇ ਪੈਰੀਂ ਹੱਥ ਲਾ ਕੇ ਘਰਾਂ ਨੂੰ ਤੁਰ ਜਾਂਗੇ। ਜੇ ਸਾਡੇ ਸਵਾਲਾਂ ਦੇ ਜਵਾਬ ਨਾ ਹੋਏ ਤਾਂ ਲੋਕ ਆਪੇ ਛਿੱਤਰ ਮਾਰਨਗੇ ਕਿ ਤੁਸੀਂ ਵਾਅਦੇ ਕੀਤੇ ਸੀ ਕਿ ਕਾਂਗਰਸ ਮਾੜੀ ਹੈ, ਅਕਾਲੀ ਮਾੜੇ ਆ, ਉਹਨਾਂ ਨੇ ਪੰਜਾਬ ਦੇ ਬੇੜਾ ਗਰਕ ਕਰਤਾ, ਉਹਨਾਂ ਨੇ ਘਰ ਘਰ ਨੌਕਰੀ ਦੀ ਗੱਲ ਕਹੀ ਸੀ, ਅਕਾਲੀਆਂ ਨੇ ਪੰਜਾਬ ਦੇ ਵਿੱਚ ਨਸ਼ਾ ਜਿਹੜਾ ਫੈਲਾਤਾ ਹੈ, ਚਿੱਟੇ ਦਾ ਧੰਦਾ ਵਧਾਤਾ, ਤੇ ਤੁਸੀਂ ਜਿਹੜੇ ਵਾਅਦੇ ਕੀਤੇ ਸੀ ਉਹਨਾਂ ਤੇ ਖਰੇ ਉਤਰੇ ਹੋ। ਤੁਹਾਨੂੰ ਪੰਜਾਬ ਦੇ ਲੋਕਾਂ ਨੇ ਅੰਦਾਜ਼ਨ 40 ਮਹੀਨੇ ਦਾ ਟਾਈਮ ਦਿੱਤਾ, 39 38 ਮਹੀਨੇ ਸਰਕਾਰ ਬਣੀ ਨੂੰ ਹੋ ਗਏ। ਜੇ ਤੁਸੀਂ ਇਸ ਦੇ ਦੌਰਾਨ ਸਿਸਟਮ ਨੂੰ ਸਮਝ ਨਹੀਂ ਸਕੇ, ਅਜੇ ਵੀ ਤੁਸੀਂ ਅਗਲੇ ਦੀ ਮੰਗ ਕਰਦੇ ਹੋ, ਤਾਂ ਇਹ ਤੁਹਾਡੇ ਵਾਸਤੇ ਲਾਹਨਤ ਹੈ। ਦੂਜੀ ਗੱਲ ਕਿ ਪੰਜਾਬ ਦੇ ਲੋਕ ਇਹ ਗੱਲ ਕਦੇ ਹਜਮ ਨਹੀਂ ਕਰਦੇ। ਸਾਡਾ ਆਪ ਦਾ ਗੁਆਂਢੀ, ਸਾਡਾ ਭੈਣ ਭਰਾ ਸਾਨੂੰ ਕਦੇ ਘੂਰ ਜੇ, ਸਾਨੂੰ ਕਿਤੇ ਕੋਈ ਲੁੱਟ ਕੇ ਲੈ ਜੇ, ਸਾਡੇ ਨਾਲ ਧੋਖਾ ਠੱਗੀ ਕਰ ਜੇ, ਅਸੀਂ ਜਰ ਲਾਂਗੇ ਕਿ ਸਾਡਾ ਆਪ ਦਾ ਹੈ, ਸਾਡੇ ਪੰਜਾਬ ਦਾ, ਸਾਡਾ ਆਪਣੇ ਸੂਬੇ ਦਾ, ਆਪਣੇ ਘਰ ਦਾ। ਜੇ ਬਾਹਰਲਾ ਆ ਕੇ ਸਾਡੇ ਤੇ ਰੋਹਬ ਮਾਰੂਗਾ, ਉਹ ਪੰਜਾਬ ਵਾਲੇ ਉੱਥੇ ਫਿਰ ਉਦੋਂ ਇਕੱਠੇ ਹੋ ਜਾਂਦੇ ਆ ਤੇ ਉਹ ਨਹੀਂ ਚੱਲਦੇ। ਤੇ ਅੱਜ ਸਾਰੀ ਲੌਬੀ ਲਿਆ ਕੇ ਭਗਵੰਤ ਮਾਨ ਤੇ ਬਿਠਾਤੀ ਆ, ਉਹਦੇ ਕੋਲੋਂ ਮੁੱਖ ਸਾਰੀਆਂ ਪਾਵਰਾਂ ਮਤਲਬ ਬਾਹਾਂ ਪਿੱਛੇ ਬੰਨ੍ਹ ਲਈਆਂ ਇੱਕ ਤਰੀਕੇ ਨਾਲ, ਮੁੱਖ ਮੰਤਰੀ ਦੀਆਂ ਬਾਹਾਂ ਪਿੱਛੇ ਬੰਨੀਆਂ ਹੋਈਆਂ ਨੇ ਤੇ ਉਹਨਾਂ ਤੇ ਜਿਹੜੇ ਚੀਫ ਸੈਕਟਰੀ ਹੈ, ਸੈਕਟਰੀ ਹੈ, ਉਹ ਕਾਬਜ ਹੋਏ ਬੈਠੇ ਆ, ਜਿਹੜੇ ਕਿ ਇੱਕ ਲੋਕਾਂ ਦੀ ਤਨਖਾਹ ਤੇ ਪਲਣ ਵਾਲੇ ਵਿਅਕਤੀ ਨੇ, ਜਿਨ੍ਹਾਂ ਨੂੰ ਦੇਖ ਕੇ ਲੋਕਾਂ ਨੇ ਵੋਟਾਂ ਪਾਈਆਂ ਸੀਗੀਆਂ, ਉਹਨਾਂ ਨੂੰ ਪਿੱਛੇ ਕੀਤਾ ਜਾ ਰਿਹਾ। ਅੱਜ ਮੁੱਖ ਮੰਤਰੀ ਵੀ ਪਿੱਛੇ ਹੈ, ਸੀਐਮ ਵੀ ਪਿੱਛੇ, ਡਿਪਟੀ ਸੀਐਮ ਵੀ, ਜਿੰਨੀ ਵੀ ਮਤਲਬ ਕੈਬਨਿਟ ਹੈ ਉਹ ਸਾਰੀ ਮਗਰ ਹੈ ਤੇ ਇੱਕ ਚੀਫ ਸਕੱਤਰ ਨੂੰ ਸਿਰ ਤੇ ਬਾਤਾ। ਤੇ ਇਸ ਤੁਹਾਡੇ ਮੀਡੀਆ ਰਾਹੀਂ ਸਾਡੀ ਇਹ ਵੀ ਬੇਨਤੀ ਹੈ ਕਿ ਪੰਜਾਬ ਦੇ ਵਿਧਾਇਕੋ, ਪੰਜਾਬ ਦੇ ਲੋਕਾਂ ਨੇ ਤੁਹਾਡੇ ਤੇ ਯਕੀਨ ਕੀਤਾ, ਤੁਹਾਡੇ ਤੇ ਭਰੋਸਾ ਆਪਣਾ ਜਤਾਇਆ ਸੀ, ਆਪਣੀ ਮਾੜੀ ਮੋਟੀ ਅਣਖ ਗੈਰਤ ਸ਼ਰਮ ਨੂੰ ਹੱਥ ਮਾਰ ਲਓ, ਪੰਜਾਬ ਦੇ ਲੋਕਾਂ ਦੇ ਨਾਲ ਖੜ ਜਾਓ। ਨਹੀਂ ਤੁਹਾਨੂੰ ਪੰਜਾਬ ਦੇ ਲੋਕਾਂ ਨੇ ਵੀ ਦਬਲਣਾ, ਕੁੱਟਣਾ, ਤੇ ਦਿੱਲੀ ਵਾਲਿਆਂ ਨੇ ਤਾਂ ਕਰਨੀ ਕੁਛ ਨਹੀਂ। ਜਿਹੜੀ ਟੀਮ ਤੁਹਾਡੇ ਤੇ ਬਿਠਾਤੀ ਹੈ, ਉਹਨਾਂ ਨੇ ਜਦੋਂ ਵੋਟਾਂ ਦਾ ਟਾਈਮ ਜਿਹਾ ਆ ਗਿਆ, ਚੋਣ ਜਾਬਤਾ ਜਿਹਾ ਲੱਗ ਗਿਆ, ਆਪਣੀਆਂ ਉਹ ਚੱਕ ਕੇ ਕੀ ਕਹਿੰਦੇ ਆਪਣੀਆਂ ਝੁੱਗੀਆਂ ਜਾਂ ਉਹਨਾਂ ਨੇ ਦਿੱਲੀ ਨੂੰ ਚੜ੍ਹ ਜਾਣਾ ਤੇ ਪੰਜਾਬ ਦੇ ਵਿੱਚ ਫਿਰ ਲੋਕਾਂ ਨੇ ਤੁਹਾਡਾ ਜਲੂਸ ਕੱਢਣਾ। ਇਸ ਕਰਕੇ ਰਹਿੰਦੇ ਸਮੇਂ ਦੇ ਵਿੱਚ ਤੁਸੀਂ ਵਿਚਾਰ ਲਓ, ਆਪਣੇ ਦੇ ਵਿੱਚ ਸੁਧਾਰ ਕਰ ਲਓ, ਪੰਜਾਬ ਦੇ ਨਾਲ ਖੜ ਜਾਓ, ਪੰਜਾਬ ਦੇ ਲੋਕਾਂ ਦੇ ਨਾਲ ਖੜ ਜਾਓ, ਤੇ ਨਹੀਂ ਪੰਜਾਬ ਦੇ ਬੇਰੁਜ਼ਗਾਰਾਂ ਦੇ ਜਦੋਂ ਜਾ ਕੇ ਜਨਤਕ ਕਚਹਿਰੀ 'ਚ ਸਵਾਲ ਕਰਾਂਗੇ ਤੇ ਉਹਨਾਂ ਲੋਕਾਂ ਨੇ ਨਾਲ ਖੜ ਕੇ ਤੁਹਾਨੂੰ ਉੱਥੇ ਲਾਹਨਤਾਂ ਪਾਉਣੀਆਂ ਨੇ, ਤੁਹਾਡੇ ਕੋਲੇ ਕੋਈ ਜਵਾਬ ਨਹੀਂ ਹੋਣਾ।
ਫਿਰ ਵੜਨ ਨਹੀਂ ਦੇਣਾ ਪਿੰਡਾਂ 'ਚ।
ਬਿਲਕੁਲ ਚੈਲੰਜ ਹੈ। ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਵੋਟਾਂ ਮੰਗਣ ਆਉਣਗੇ, ਅਸੀਂ ਉਹਨਾਂ ਕੋਲੋਂ ਅੰਕੜੇ ਮੰਗਾਂਗੇ ਕਿ ਲਿਆਓ, ਜਨਤਕ ਕਚਹਿਰੀ 'ਚ ਸਵਾਲ ਕਰਾਂਗੇ। ਜੇ ਉਹਨਾਂ ਦੇ ਸਵਾਲ ਦਰੁਸਤ, ਸਾਡੇ ਸਵਾਲਾਂ ਦੇ ਜਵਾਬ ਉਹਨਾਂ ਕੋਲੇ ਦਰੁਸਤ ਹੋਏ, ਅਸੀਂ ਮਾਫੀ ਮੰਗਾਂਗੇ, ਤੇ ਨਹੀਂ ਫਿਰ ਲੋਕ ਉਹਨਾਂ ਨੂੰ ਮਾਫ ਕਦੇ ਨਹੀਂ ਕਰਨਗੇ, ਕਿਉਂਕਿ ਸਾਡੇ ਸਵਾਲਾਂ ਦੇ ਜਵਾਬ ਹੀ ਨਹੀਂ, ਇੱਕ ਵੀ ਭਰਤੀ ਨਹੀਂ ਕੱਢੀ, ਔਨ ਰਿਕਾਰਡ ਪਿਆ। ਇਹ ਕੋਈ ਮੇਰੇ ਜ਼ਬਾਨੀ ਕਹਿਣ ਦੀ ਗੱਲ ਨਹੀਂ ਕਿ ਮੈਂ ਕਹਿਤੀ ਇਹ ਗੱਲ ਤਾਂ ਸੱਚੀ ਹੋ ਗਈ। ਜੇ ਇਹ ਗੱਲ ਝੂਠੀ ਹੈ, ਪੰਜਾਬ ਦਾ ਕੋਈ ਵੀ ਆਮ ਆਦਮੀ ਪਾਰਟੀ ਦਾ ਸਤਿਕਾਰਯੋਗ ਵਰਕਰ ਵੀਰ ਸਾਡਾ ਸ਼ੇਅਰ ਕਰਦੇ ਕਿ ਇਹ ਝੂਠ ਬੋਲਦੇ ਨੇ ਬੇਰੁਜ਼ਗਾਰ ਤਾਂ, ਆਹ ਦੇਖੋ ਜੀ ਆਹ ਪੋਸਟਾਂ ਕੱਢਤੀਆਂ ਸਿੱਖਿਆ ਦੀਆਂ, ਆਹ ਪੋਸਟਾਂ ਹੈਲਥ ਦੀਆਂ ਕੱਢਤੀਆਂ, ਅਨਾਉਂਸ ਜ਼ਰੂਰ ਕਰਤੀਆਂ, ਅਜੇ ਤੱਕ ਕਿਤੇ ਕੋਈ ਇਸ਼ਤਿਹਾਰ ਨਹੀਂ, ਕਿਤੇ ਕੋਈ ਪੇਪਰ ਨਹੀਂ। ਅਨੇਕਾਂ ਭਰਤੀਆਂ ਪਿਛਲੇ ਸਰਕਾਰਾਂ ਦੀਆਂ ਜਿਹੜੀਆਂ ਪੈਂਡਿੰਗ ਪਈਆਂ ਸੀ, ਉਹਨਾਂ ਦੇ ਵਿੱਚ ਕਿੰਨੇ ਘਪਲੇ ਹੋ ਗਏ, ਕਿੰਨੇ ਵਾਰੀ ਪੇਪਰ ਰੱਦ ਹੋ ਗਏ। ਇੱਕ ਵਿਅਕਤੀ ਜਦੋਂ ਪੇਪਰ ਦੇਣ ਜਾ ਰਿਹਾ ਹੈ, ਉਹਨੇ ਮਿਹਨਤ ਕੀਤੀ ਹੈ, 4-5 ਸਾਲ ਤਿਆਰੀ ਕੀਤੀ ਹੈ, ਨਾਇਬ ਤਹਿਸੀਲਦਾਰ ਦਾ ਪੇਪਰ ਹੈ ਤੇ ਉਹ ਰੱਦ ਹੋ ਜਾਂਦਾ ਹੈ ਕਿਉਂਕਿ ਉਹਦੇ 'ਚ ਨਕਲ ਵੱਜ ਗਈ, ਤਾਂ ਉਹ ਬਹੁਤ ਵੱਡਾ ਸਵਾਲ ਹੈ। ਅਨੇਕਾਂ ਇਹੋ ਜਿਹੇ ਮਸਲੇ ਹੋਰ ਖੜ੍ਹੇ ਨੇ ਜਿਹਦੇ ਤੇ ਪੰਜਾਬ ਦੇ ਲੋਕਾਂ ਦੇ ਵਿੱਚ ਜਦੋਂ ਜਾ ਕੇ ਵਿਧਾਇਕ ਗੱਲ ਕਰਨਗੇ, ਉਹਨਾਂ ਕੋਲੇ ਜਵਾਬ ਨਹੀਂ ਹੋਣਾ ਤੇ ਪੰਜਾਬ ਦੇ ਲੋਕ ਫਿਰ ਆਪੇ ਇਹ ਕਹਿੰਦੇ ਡਲਾ ਤੋਂ ਡਲਾ ਹੋਤਾ ਹੈ, ਪਤਾ ਨਹੀਂ ਕਹਾਂ ਸੇ ਚਲਾ ਹੋਤਾ ਹੈ। ਸਾਨੂੰ ਤਾਂ ਕਹਿਣ ਦੀ ਲੋੜ ਹੀ ਨਹੀਂ ਨਾ ਆਮ ਆਦਮੀ ਪਾਰਟੀ ਦੇ ਵਰਕਰਾਂ ਕੋਲ ਹੀ ਜਦੋਂ ਪੰਜਾਬ ਦੇ ਲੋਕਾਂ ਸਾਹਮਣੇ ਸਵਾਲ ਦਾ ਜਵਾਬ ਦੇਣ ਦੀ ਤਾਕਤ ਨਾ ਰਹੀ, ਉਹੀ ਇਹਨਾਂ ਨੂੰ ਪਿੰਡਾਂ ਦੇ ਵਿੱਚੋਂ ਭਜਾ ਦੇਣਗੇ। ਅਸੀਂ ਤਾਂ ਬੈਕ ਤੇ ਖੜਾਂਗੇ, ਅਸੀਂ ਤਾਂ ਤਮਾਸ਼ੇ ਦੇਖਾਂਗੇ ਜੀ।
ਤਾਂ ਉਹ ਸਰਕਾਰ ਜਿਹੜੀ ਬੇਰੁਜ਼ਗਾਰੀ ਨੂੰ ਖਤਮ ਕਰਨ ਦੀਆਂ ਗੱਲਾਂ ਪੰਜਾਬ ਦੇ ਵਿੱਚ ਕਰਦੀ ਆ ਤੇ ਇਹ ਕਹਿੰਦੀ ਆ ਕਿ ਅਸੀਂ ਉਹਨਾਂ ਲੀਹਾਂ ਤੇ ਆ ਕਿ ਬੇਰੁਜ਼ਗਾਰੀ ਖਤਮ ਕਰਾਂਗੇ। ਬੇਰੁਜ਼ਗਾਰੀ ਖਤਮ ਤਾਂ ਹਾਲਾਂਕਿ ਨਹੀਂ ਹੋਈ, ਪਰ ਇਹ ਹਾਲਾਤ ਪੰਜਾਬ ਦੇ ਜ਼ਰੂਰ ਬਣ ਗਏ ਨੇ ਕਿ ਜਿੱਥੇ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਚਲਾਇਆ, ਉੱਥੇ ਬੇਰੁਜ਼ਗਾਰਾਂ ਨੂੰ ਯੁੱਧ ਬੇਰੁਜ਼ਗਾਰੀ ਵਿਰੁੱਧ ਚਲਾਉਣਾ ਪੈ ਰਿਹਾ। ਹੁਣ ਸਰਕਾਰ ਦਾ ਯੁੱਧ ਨਸ਼ਿਆਂ ਵਿਰੁੱਧ ਤਾਂ ਪਤਾ ਨਹੀਂ ਕਿੰਨਾ ਕਾਮਯਾਬ ਆ, ਪਰ ਇਹ ਕਹਿੰਦੇ ਨੇ ਕਿ ਅਸੀਂ ਇਹਨਾਂ ਨੂੰ ਆਪਦਾ ਯੁੱਧ ਬੇਰੁਜ਼ਗਾਰੀ ਵਿਰੁੱਧ ਜ਼ਰੂਰ ਕਾਮਯਾਬ ਕਰਾਂਗੇ, ਤੇ ਨਹੀਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਵੋਟਾਂ ਮੰਗਣ ਦੇ ਲਈ ਇਹ ਵਿਧਾਇਕ, ਐਮਐਲਏ, ਮੰਤਰੀ ਜਦੋਂ ਵੀ ਆਉਣਗੇ ਤਾਂ ਅਸੀਂ ਉਦੋਂ ਸਵਾਲਾਂ ਦੇ ਨਾਲ ਘੇਰਾਂਗੇ। ਤੇ ਇਹਨਾਂ ਨੇ ਆਪ ਹੀ ਕਿਹਾ ਸੀ ਕਿ ਡਲਾ ਤੋਂ ਡਲਾ ਹੋਤਾ ਹੈ, ਪਤਾ ਨਹੀਂ ਕਿੱਧਰ ਸੇ ਚਲਾ ਹੋਤਾ ਹੈ, ਤੇ ਫਿਰ ਉਹ ਤਾਂ ਕਹਿੰਦੇ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਹੀ ਦੇਖਣਗੇ। ਇਸ ਦੇ ਬਾਰੇ ਤੁਸੀਂ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਰੱਖਿਓ, ਤੁਹਾਡੀ ਟਿੱਪਣੀ ਬੜੀ ਅਹਿਮ ਹੈ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ ਜੀ।